ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ ਸੀ। ਅੱਜ ਆਜ਼ਾਦੀ ਦਿਵਸ ਹੈ। ਇਸ ਆਜ਼ਾਦੀ ਦਿਵਸ ਤੇ ਸ਼ਹੀਦਾਂ ਦੀ ਧਰਤੀ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੀ ਸ਼ਹੀਦੀ ਸਮਾਰਕ ਤੇ ਪੰਜਾਬ ਦੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸ਼ਹੀਦਾਂ ਨੂੰ ਸਮਾਧੀ ਤੇ ਜਾ ਕੇ ਸ਼ਰਧਾ ਦੇ ਫੁੱਲ ਅਰਪਿਤ ਕਰ ਨਮਨ ਕੀਤਾ ਅਤੇ ਭਾਰਤ ਮਾਤਾ ਦੀ ਜੈ ਦੇ ਨਾਅਰੇ ਲਗਾਏ ਨੇ। ਦੱਸ ਦਈਏ ਕਿ ਉੱਥੇ ਕੈਂਟ ਸਟੇਡੀਅਮ ਵਿੱਚ ਪੰਜਾਬ ਵਿਧਾਨ ਸਭਾ ਸਪੀਕਰ ਨੇ ਤਿਰੰਗਾ ਝੰਡਾ ਫਹਿਰਾਇਆ ਤੇ ਇਸ ਮੌਕੇ ਕੁਲਤਾਰ ਸੰਧਵਾਂ ਨੇ ਪਰੇਡ ਦਾ ਨਿਰੀਖਣ ਕੀਤਾ ਤੇ ਲੋਕਾਂ ਨੂੰ ਆਜ਼ਾਦੀ ਦਿਵਸ ਦੀ ਵਧਾਈ ਦਿੱਤੀ ਹੈ।
अ, शहीदों की चिताओं पर लगेंगे हर बरस मेले, वतन पे मर मिटने वालों का यही बाकी निशान होगा। ਅੱਜ ਅਸੀਂ ਆਜ਼ਾਦੀ ਦਿਵਸ ਦੇ ਮੌਕੇ ਤੇ ਜਿੱਥੇ ਸਾਰੇ ਸਮੁੱਚੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ, ਕਿਉਂਕਿ ਸਾਡੇ ਅਨੇਕਾਂ ਹੀ ਸ਼ਹੀਦਾਂ ਨੇ ਇਸ ਆਜ਼ਾਦੀ ਦੀ ਲੜਾਈ ਦੇ ਵਿੱਚ ਆਹੂਤੀ ਦਿੱਤੀ, ਆਪਦੀ ਜਾਨ ਦੀ ਆਹੂਤੀ ਦਿੱਤੀ, ਪਰਿਵਾਰਾਂ ਨੇ ਕੁਰਬਾਨੀਆਂ ਕੀਤੀਆਂ। ਔਰ ਮੈਂ ਆਸ ਕਰਦਾ ਵੀ ਸਾਡਾ ਦੇਸ਼, ਸਾਡਾ ਪੰਜਾਬ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਔਰ ਉਹਦੇ ਨਾਲ ਹੀ ਮੈਂ ਅੱਜ ਉਹਨਾਂ ਲੱਖਾਂ ਲੋਕਾਂ ਦਾ ਵੀ ਯਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਆਜ਼ਾਦੀ ਵੇਲੇ, ਆਜ਼ਾਦੀ ਦੇ ਦਿ- ਦਿਹਾੜੇ ਤੇ ਪੰਜਾਬ ਔਰ ਬੰਗਾਲ ਦੇ ਵਿੱਚ ਜਾਨਾਂ ਕੁ- ਕੁਰਬਾਨ ਕਰਨੀਆਂ ਪਈਆਂ, ਜਿਹੜਾ ਮਾੜੀ ਰੀਤ ਅੰਗਰੇਜ਼ ਇੱਥੇ ਪਾ ਗਏ, ਸਾਨੂੰ ਪਾੜ ਗਏ ਸੀ, ਜਿਹਦੇ ਕਰਕੇ ਸਾਡਾ ਨੁਕਸਾਨ ਹੋਇਆ। ਮੈਂ ਉਹਨਾਂ ਨੂੰ ਵੀ ਯਾਦ ਕਰਦਾ। ਔਰ ਇਹ ਬੜੀ ਵੱਡੀ ਕੀਮਤ ਸਾਡੇ ਦੇਸ਼ ਵਾਸੀਆਂ ਨੇ, ਖਾਸ ਕਰਕੇ ਪੰਜਾਬ ਤੇ ਬੰਗਾਲ ਨੇ ਇਸ ਆਜ਼ਾਦੀ ਦੀ ਦਿੱਤੀ। ਉਸ ਕੀਮਤ ਨੂੰ ਵੀ ਸਾਨੂੰ ਨਹੀਂ ਭੁੱਲਣਾ ਚਾਹੀਦਾ ਔਰ ਦੇਖਣਾ ਚਾਹੀਦਾ ਕਿ ਇਹ ਜਿਹੜੀ ਆਜ਼ਾਦੀ ਹੈ, ਸਾਨੂੰ ਵੋਟ ਦੀ ਤਾਕਤ ਮਿਲੀ ਹੈ, ਵੋਟ ਪਾਉਣ ਦੀ ਤਾਕਤ ਮਿਲੀ ਹੈ। ਔਰ ਪਿੱਛੇ ਜੇ ਮੈਂ ਸੁਪਰੀਮ ਕੋਰਟ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਜਿਹੜੇ ਲੋਕ ਸਾਡੇ ਕੋਲ ਵੋਟ ਦਾ ਹੱਕ ਵੀ ਖੋਹਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਰੁਖ ਰੁਖ ਵੀ ਅਪਣਾਇਆ। ਔਰ ਮੈਂ ਮੰਗ ਕਰਦਾ ਵੀ ਜਿੱਥੇ ਸਾਡੀਆਂ ਵੋਟਾਂ ਬਿਨਾਂ ਦੱਸੇ ਕੱਟੀਆਂ ਜਾਂਦੀਆਂ, ਬਿਨਾਂ ਦੱਸੇ ਜਿਹੜਾ ਸਾਡਾ ਸ਼ਹੀਦਾਂ ਨੇ ਐਡੀ ਵੱਡੀ ਸ਼ਹਾਦਤ ਦੇ ਕੇ, ਐਡੇ ਵੱਡੇ ਸੰਘਰਸ਼ ਦੇ ਬਾਅਦ ਸਾਨੂੰ ਆਜ਼ਾਦੀ, ਵੋਟ ਦਾ ਹੱਕ ਲੈ ਕੇ ਦਿੱਤਾ, ਉਹਦੇ ਤੇ ਡਾਕਾ ਮਾਰਨ ਵਾਲੇ ਅ, ਅ, ਲੋਕਾਂ ਦੀਆਂ ਜਿਹੜੀਆਂ ਗੱਲਾਂ ਆ ਰਹੀਆਂ, ਇਹਦੇ ਬਾਰੇ ਕੇਂਦਰੀ ਚੋਣ ਕਮਿਸ਼ਨ ਨੂੰ ਅੱਗੇ ਆ ਕੇ ਇਹ ਜਿਹੜਾ ਇਹ ਜਿਹੜਾ ਸਵਾਲ ਲੱਗਿਆ, ਉਹਦਾ ਜਵਾਬ ਵੀ ਦੇਣਾ ਚਾਹੀਦਾ ਔਰ ਜੇ ਕੋਈ ਇਹਦਾ ਜ਼ਿੰਮੇਵਾਰ ਆ, ਉਹਨੂੰ ਸਖਤ ਸਜ਼ਾ ਵੀ ਦੇਣੀ ਚਾਹੀਦੀ ਹੈ।
ਡਿਵੈਲਪਮੈਂਟ ਪਿੱਛੋਂ ਜਿਹੜਾ ਹੈ ਸ਼ਹੀਦੀ ਦਾ ਸਥਲ ਹੈ ਜਿਹੜਾ, ਬਹੁਤ ਹੀ ਪਛੜਿਆ।
ਇਹਨੂੰ ਬਹੁਤ ਵਧੀਆ ਅ, ਤਰੀਕੇ ਨਾਲ ਕਰਾਂਗੇ। ਮੈਂ ਮੈਂ ਸਾਡੇ ਐਮਐਲਏ ਸਾਹਿਬਾਨ ਨੂੰ ਵੀ ਅ, ਗੁਜ਼ਾਰਿਸ਼ ਕਰਦਾ ਔਰ ਸਰਕਾਰ ਨੂੰ ਵੀ ਮੈਂ ਲਿਖਾਂਗਾ, ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖਾਂਗੇ ਵੀ ਇਹ ਵੈਸੇ ਤਾਂ ਬਹੁਤ ਸੋਹਣਾ ਬਣਾਇਆ, ਇਹਨੂੰ ਹੋਰ ਸੋਹਣਾ ਬਣਾਈਏ।